ਸਤਿਗੁਰ ਦੇ ਚਰਨਾਂ ਦੇ ਵਿੱਚ ਦੋ ਸਿੱਖ ਆਏ ਜੀ, ਭਾਈ ਭਗਵਾਨ ਦਾਸ ਜੀ ਤੇ ਭਾਈ ਬੋਦਲਾ ਜੀ। ਇਹਨਾਂ ਨੇ ਆ ਕੇ ਹੱਥ ਜੋੜ ਲਏ, ਸਤਿਗੁਰੂ ਅਸੀਂ ਗ੍ਰਹਿਸਤੀ ਹਾਂ, ਪਿਤਾ ਜੀ ਜੇ ਜੋਗੀਆਂ ਕੋਲ ਜਾਈਏ ਤਾਂ ਉਹ ਕਹਿੰਦੇ ਇੰਨੇ ਇੰਨੇ ਸਾਲ ਤੁਹਾਨੂੰ ਜੰਗਲਾਂ 'ਚ ਜਾ ਕੇ ਜੋਗ ਕਮਾਉਣਾ ਪਵੇਗਾ। ਤਪੀਆਂ ਕੋਲ ਜਾਈਏ ਤਾਂ ਉਹ ਕਹਿੰਦੇ ਨੇ ਧੂਣੇ 'ਤੇ ਬਹਿ ਕੇ ਤੁਹਾਨੂੰ ਇੰਨੇ ਸਾਲ ਤਪ ਕਰਨਾ ਪਵੇਗਾ। ਮਹਾਰਾਜ ਅਸੀਂ ਗ੍ਰਹਿਸਤੀ ਹਾਂ, ਘਰਾਂ 'ਚ ਰਹਿਣ ਵਾਲੇ ਹਾਂ, ਕਿਰਪਾ ਕਰੋ ਮਹਾਰਾਜ ਜੀ, ਸਾਡਾ ਘਰਾਂ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਹੀ ਉਧਾਰ ਹੋ ਜਾਵੇ, ਸਾਡਾ ਲੋਕ ਵੀ ਸੁਖੀਆ ਹੋ ਜਾਵੇ ਤੇ ਪਰਲੋਕ ਵੀ ਸੁਹੇਲਾ ਹੋ ਜਾਵੇ। ਇਹ ਕਈਆਂ ਦੇ ਗੁਰਮੁਖੋ ਸਵਾਲ ਹੁੰਦੇ ਨੇ ਕਿ ਘਰ ਵਿੱਚ ਰਹਿੰਦਿਆਂ ਹੀ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋ ਜਾਵੇ, ਖੁਸ਼ੀਆਂ ਮਿਲ ਜਾਣ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਖਣ ਲੱਗੇ, ਉਹ ਭਾਈ ਭਗਵਾਨ ਦਾਸ ਜੀ, ਭਾਈ ਬੋਦਲਾ ਜੀ, ਫਿਰ ਇੱਕ ਕੰਮ ਕਰੋ, ਅੰਮ੍ਰਿਤ ਵੇਲੇ ਜਾਗਿਆ ਕਰੋ। ਫਿਰ ਸਤਿਗੁਰੂ ਅੰਮ੍ਰਿਤ ਵੇਲੇ ਜਾਗਣਾ ਹੈ? ਹਾਂ ਭਾਈ, ਪਿਛਲ ਰਾਤ ਜਾਗਣਾ ਹੈ। ਸਤਿਗੁਰੂ ਜਾਗ ਕੇ ਫਿਰ ਕਰਨਾ ਕੀ ਹੈ? ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ, ਭਾਈ ਭਗਵਾਨ ਦਾਸ ਜੀ, ਭਾਈ ਬੋਦਲਾ ਜੀ, ਅੰਮ੍ਰਿਤ ਵੇਲੇ ਜਾਗ ਕੇ ਵੀ ਸ਼ਬਦ ਦੀ ਕਮਾਈ ਕਰੋ। ਸ਼ਬਦ ਦੀ ਕਮਾਈ ਕਰਕੇ ਫਿਰ ਦਿਨੇ ਕਿਰਤਕਾਰ ਕਰੋ, ਤੁਸੀਂ ਵੀ ਘਰ ਰਹਿੰਦਿਆਂ ਹੀ ਤੁਹਾਡਾ ਉਧਾਰ ਹੋ ਜਾਵੇਗਾ, ਜਿਸ ਵਿੱਚ ਰਹਿੰਦੇ ਹੀ ਉਧਾਰ ਹੋ ਜਾਵੇ। ਗੁਰਮੁਖੋ, ਇਹ ਗੁਰਸਿੱਖਾਂ ਨੇ ਫਿਰ ਇਹੋ ਜਿਹੀ ਕਮਾਈ ਕੀਤੀ, ਅੰਮ੍ਰਿਤ ਵੇਲੇ ਜਾਗਦੇ ਨੇ, ਸੱਚੀ ਸੁੱਚੀ ਕਿਰਤ ਕਰਦੇ ਨੇ, ਲੋੜਵੰਦਾਂ ਦੀ ਸਹਾਇਤਾ ਕਰਦੇ ਨੇ, ਯਤਨ ਕਰਦੇ ਨੇ, ਹਰ ਵੇਲੇ ਸਿਮਰਨ ਕਰਦੇ ਨੇ। ਉਹ ਅਵਸਥਾ ਬਣ ਗਈ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਹਰ ਵੇਲੇ ਵਾਹਿਗੁਰੂ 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 ਜਪਦੇ ਨੇ। ਇਹਨਾਂ ਦਾ ਜੀਵਨ ਵੇਖ ਕੇ ਲੋਕ ਇਹਨਾਂ ਨੂੰ ਭਗਤ ਭਗਤ ਜੀ ਕਹਿੰਦੇ ਨੇ। ਸੰਸਾਰ ਦੇ ਲੋਕ ਕਹਿੰਦੇ ਨੇ ਭਗਤ ਜੀ, ਭਗਤ ਜੀ, ਭਗਤ ਜੀ। ਫਿਰ ਇਹਨਾਂ ਦਾ ਪਿਆਰਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀ ਗਿਆਰ੍ਹਵੀਂ ਵਾਰ ਤੇ ਪੌੜੀ ਨੰਬਰ ਤੀਹ ਦੇ ਵਿੱਚ ਇਹਨਾਂ ਦੀ ਵਡਿਆਈ ਕਰਦੇ ਨੇ, ਇਹਨਾਂ ਗੁਰਸਿੱਖਾਂ ਦਾ ਜ਼ਿਕਰ ਕਰਦੇ ਨੇ। ਕੀ ਕਹਿੰਦੇ ਭਾਈ ਗੁਰਦਾਸ ਜੀ? ਕੀ ਕਹਿੰਦੇ? ਕਹਿੰਦੇ ਭਗਤ ਭਈਆ ਭਗਵਾਨ ਦਾਸ, ਨਾਲ ਬੋਦਲਾ ਘਰੇ ਉਦਾਸ। ਲੋਕ ਭਗਤ ਜੀ ਭਗਤ ਜੀ ਕਹਿੰਦੇ ਸਨ। ਫਿਰ ਭਾਈ ਗੁਰਦਾਸ ਜੀ ਕਹਿੰਦੇ, ਭਗਤ ਭਈਆ ਭਗਵਾਨ ਦਾਸ, ਨਾਲ ਬੋਦਲਾ ਘਰੇ ਉਦਾਸ। ਗੁਰਮੁਖ ਮਾਇਆ ਵਿੱਚ ਉਦਾਸੀ। ਗੁਰਮੁਖੋ ਇਹ ਅਵਸਥਾ ਨੂੰ ਪਹੁੰਚੇ ਛੇਵੇਂ ਪਾਤਸ਼ਾਹ ਦੀ ਕਿਰਪਾ।